ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲਾ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਦਾ ਨਾਮ ਨਿਰਮਲ ਹੈ। ਅੱਜ ਇੱਥੇ ਕਾਫੀ ਸਾਰੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ, ਵਿਕਰੀ ਵਾਸਤੇ ਵੀਰ ਕੋਲ ਆਈਆਂ ਹੋਈਆਂ। ਨਸਲ ਹਰੇਕ ਮਿਲ ਜੂਗੀ ਦੋਸਤੋ ਇੱਥੇ। ਦੁੱਧ ਵਾਲੇ ਪੱਖ ਤੋਂ ਜਦੋਂ ਆਪਾਂ ਗਾਵਾਂ ਨੂੰ ਦੇਖਦੇ ਹਾਂ ਤਾਂ ਜਰਸੀ ਤੇ ਐਚ ਐਫ ਜ਼ਿਆਦਾ ਪੰਜਾਬ ਦੇ ਵਿੱਚ ਇਹਨਾਂ ਦੀ ਮੰਗ ਰਹਿੰਦੀ ਹੈ, ਤਾਂ ਦੋਨੇ ਹੀ ਨਸਲਾਂ ਇਸ ਟਾਈਮ ਬਾਈ ਕੋਲ ਵਿਕਰੀ ਵਾਲੀਆਂ ਹੈ। ਇੱਕ ਵਹਿੜ ਪਰਲੇ ਪਾਸੇ ਜਿਹੜੀ ਉਹ ਗੱਭਣ ਵੀ ਖੜੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਵੀ ਪਸ਼ੂ ਤੁਹਾਨੂੰ ਜੱਚਦਾ ਹੈ, ਮੈਂ ਹਰੇਕ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਭਾਵੇਂ ਕੀਮਤ ਉਹਦੇ ਤੇ ਤੁਸੀਂ ਘੱਟ ਲਾ ਰਹੇ ਹੋ ਤੇ ਜਾਂ ਉਹ ਵੱਧ ਕੀਮਤ ਦਾ, ਤਸੱਲੀ ਕਰਨਾ ਹੱਕ ਹੁੰਦਾ ਤੇ ਜ਼ਰੂਰ ਆਪਦੀ ਸਮਝ ਤੇ ਆਪਦੀ ਤਸੱਲੀ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲਦਾ ਰਹਿਣਾ। ਤੇ ਵੱਛੀਆਂ ਦੇ ਮਾਮਲੇ 'ਚ ਇੱਕ ਗੱਲ ਹੋਰ ਪਹਿਲਾਂ ਤੋਂ ਹੀ ਐਡ ਕਰਦੇ ਰਹਿੰਦੇ ਆ ਵੀ ਜੇ ਕੋਈ ਵੀਰ ਇਹਨਾਂ 'ਚੋਂ ਵੱਛੀ ਖਰੀਦਣੀ ਚਾਹੁੰਦਾ ਹੈ, ਕਿਤੋਂ ਵੀ ਵੱਛੀ ਖਰੀਦਦੇ ਹੋ, ਅੰਦਰੋਂ ਚੈੱਕ ਕਰਾਉਣੀ ਜਾਂ ਉਹਦੇ ਕੋਈ ਸੈਂਪਲ ਲੈ ਕੇ ਟੈਸਟ ਕਰਾਉਣੇ, ਉਹ ਤੁਹਾਡਾ ਹੱਕ ਹੁੰਦਾ, ਕਰਾ ਸਕਦੇ ਹੁੰਦੇ ਹੋ ਤੁਸੀਂ। ਸੋ ਆਓ ਬਾਈ ਨੂੰ ਮਿਲੀਏ ਦੋਸਤੋ। ਸ਼ੁਰੂਆਤ ਜਰਸੀ ਵਾਲੇ ਪਾਸੋਂ ਕਰਾਂਗੇ, ਲਾਸਟ ਉੱਤੇ ਇਹ ਦੋ ਵਾਈਟ ਰੰਗ ਦੀਆਂ ਜਿਹੜੀਆਂ ਵਹਿੜਾਂ ਇਹ ਤੁਹਾਨੂੰ ਦਿਖਾਉਣੀਆਂ। ਸ਼ੁਰੂ ਕਰਦੇ ਹਾਂ ਜਰਸੀ ਵਾਲੇ ਪਾਸੋਂ ਆਪਾਂ ਅੱਜ ਦੀ ਇਸ ਵੀਡੀਓ ਨੂੰ। ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਆਓ ਮਿਲਦੇ ਹਾਂ ਬਾਈ ਨੂੰ ਤੇ ਇਧਰਲੇ ਪਾਸੋਂ ਕਰ ਲੈਂਦੇ ਹਾਂ ਸ਼ੁਰੂਆਤ। ਨਿਰਮਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਆਪਣੇ ਕੋਲ ਛੇ ਛੇ ਜਰਸੀ ਹੈ, ਦਸ ਐਚ।
ਸੋਲਾਂ ਨਗ ਆ ਜੀ। ਹਾਂਜੀ ਹਾਂਜੀ
ਠੀਕ ਹੈ, ਸ਼ੁਰੂਆਤ ਪਹਿਲੇ ਬੱਚੇ ਤੋਂ ਕਰ ਲੈਂਦੇ ਹਾਂ।
ਹਾਂਜੀ। ਇਹ ਬਸ ਜਿਹੜੀ ਏਜ ਇਹਨਾਂ ਦੀ ਇਹ ਚਾਰ ਸਾਢੇ ਚਾਰ ਪੰਜ ਛੇ ਮਹੀਨਿਆਂ ਦੀ ਏਜ ਹੈ ਜੀ, ਤਿੰਨ ਕੁ ਬੱਚੇ ਪਹਿਲਾਂ ਦੀ।
ਠੀਕ ਹੈ, ਤੋਰ ਦਿਓ ਬਾਈ।
ਹਾਂਜੀ
ਸੋ ਦੋਸਤੋ, ਇਹ ਅਸੀਂ ਸਿਰਫ ਤੁਹਾਨੂੰ ਇਹਨਾਂ ਦਾ ਢਾਂਚਾ ਦਿਖਾਉਣਾ ਹੈ। ਜਿਹਨੇ ਖਰੀਦਣੀਆਂ ਉਹਨੇ ਆ ਕੇ ਇਹਨਾਂ ਦੀ ਕੀਮਤ ਵੀ ਪੁੱਛ ਲੈਣੀ ਹੈ ਤੇ ਪਸ਼ੂ ਵੀ ਪਸੰਦ ਕਰ ਲੈਣਾ। ਛੋਟੀ ਉਮਰ ਦਾ ਬੱਚਾ ਹਜੇ, ਜਦੋਂ ਇਹਨੂੰ ਚੰਗੀ ਖੁਰਾਕ ਮਿਲੂਗੀ ਤੇ ਫਿਰ ਇਹ ਨਿਖਰਨੀ ਸ਼ੁਰੂ ਹੋ ਜਾਊਗੀ, ਰੰਗ ਰੂਪ ਇਹਦਾ ਬਦਲ ਜਾਣਾ। ਬੱਚਾ ਹੀ ਹੈ ਹਜੇ, ਦੁੱਧ ਪੀਣੋਂ ਹਟਿਆ ਰੱਖ ਲਓ ਇਹ, ਬਾਕੀ ਤੁਸੀਂ ਕੋਲ ਆ ਕੇ ਇਹਨੂੰ ਦੇਖ ਲਓ। ਚੰਗੇ ਰੰਗ ਰੂਪ ਦੀ। ਇਹ ਤੋਂ ਬਾਅਦ ਚ ਦੋ ਨੰਬਰ ਤੇ ਵੱਛੀ ਤੁਹਾਨੂੰ ਦਿਖਾਉਣੇ। ਅੱਜ ਦੇ ਟਾਈਮ 'ਚ ਜੇ ਗੱਲ ਕਰੀਏ ਦੋਸਤੋ ਤਾਂ ਸੈਕਸਡ ਸੀਮਨ ਇੰਨਾ ਕੁ ਆਉਂਦਾ ਵੀ ਇਹਨਾਂ ਦੇ ਜੇ ਤੁਸੀਂ ਵੱਛੀਆਂ ਵਾਲੇ ਟੀਕੇ ਭਰਾਉਣੇ ਆ ਤਾਂ ਇਹਨਾਂ ਤੋਂ ਹੀ ਤੁਸੀਂ ਬਰੀਡ ਤਿਆਰ ਕਰ ਸਕਦੇ ਹੋ ਆਪਦੇ ਕੋਲ। ਸੋ ਛੋਟੀ ਉਮਰ ਦਾ ਬੱਚਾ ਸੰਭਿਆ ਚੰਗਾ ਹੈ, ਢਾਂਚਾ ਸੋਹਣਾ ਹੈ, ਹਜੇ ਛੋਟੀ ਉਮਰ ਇਹਦੀ ਦਿਸਦੀ ਹੈ, ਰੰਗ ਵੀ ਬਹੁਤ ਸੋਹਣਾ। ਦੋ ਨੰਬਰ ਤੇ, ਤਿੰਨ ਨੰਬਰ ਤੇ ਫੇਰ ਇੱਕ ਵੱਛੀ ਬਾਈ ਦਿਖਾਊਗਾ। ਦੇਖੋ ਢਾਂਚਾ ਇਹਦਾ, ਸੋਹਣੀ ਵੱਛੀ ਹੈ। ਇਹ ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਬੰਨ ਦਿਓ ਬਾਈ।
ਚਾਰ ਨੰਬਰ ਤੇ ਇੱਕ ਵੱਛੀ ਹੋਰ ਤੁਹਾਨੂੰ ਦਿਖਾਉਣੇ। ਸੋਹਣਾ ਢਾਂਚਾ ਇਹਦਾ ਵੀ ਦੋਸਤੋ, ਰੰਗ ਰੂਪ ਤੁਸੀਂ ਦੇਖ ਲਓ। ਜਰਸੀ ਦੀ ਜਿਹੜੀ ਮੰਗ ਰਹਿੰਦੀ ਹੈ ਉਹ ਕਲਰ ਹੈ। ਏ ਆਈ ਦਸੰਬਰ ਮਹੀਨੇ ਚ ਕਰਾ ਲਓ ਜੇ, ਇਦਾਂ ਦਾ ਸਟਰਕਚਰ ਇਹਦਾ ਹੈਗਾ, ਉਦੋਂ ਨੂੰ ਇਹਨੇ ਗੱਭਣ ਹੋ ਜਾਣਾ। ਬੰਨ ਦਿਓ ਬਾਈ। ਸੋ ਇਹ ਚਾਰ ਨੰਬਰ ਤੇ ਸੀ। ਪੰਜ ਨੰਬਰ ਤੇ ਜਰਸੀ ਇੱਕ ਹੋਰ ਤੁਹਾਨੂੰ ਦਿਖਾਵਾਂਗੇ। ਰੰਗ ਇਹਦਾ ਤੁਸੀਂ ਦੇਖੋਗੇ ਗੂੜੇ ਰੰਗ ਦੇ ਵਿੱਚ ਹੈ, ਸੋਹਣੀ ਵੱਛੀ।
ਇਹ ਨਾ ਬਾਈ ਇੱਕ ਤੁਹਾਨੂੰ ਦੱਸ ਦਈਏ ਜੀ ਆਪਣਾ, ਇਹ ਨਾ ਵੈਕਸੀਨ ਕਰਾਈ ਸੀ ਤੇ ਉਹ ਥੋੜਾ ਜਿਹਾ ਨਾ ਇੱਧਰ ਸੁੱਜ ਗਿਆ ਸੀ।
ਹੂੰ ਅੱਛਾ, ਓਕੇ, ਠੀਕ ਹੈ।
ਹਾਂਜੀ, ਜ਼ਰੂਰੀ ਹੈ। ਹਾਂਜੀ, ਵੈਸੇ ਮੈਂ ਬਰਫ ਬਰਫ ਮਲ ਗਈ, ਮਰਤੀ ਠੀਕ ਆ ਜੀ।
ਮਰਦੀ ਤੇ ਧੌਣ ਦੇਖ ਲਿਓ।
ਆਹ ਦੇਖੋ ਜੀ, ਆਪਾਂ ਉਹ ਕੰਮ ਨਹੀਂ ਹੈਗਾ, ਮੰਨ ਲਓ ਕਈ ਵਾਰੀ ਆਨਲਾਈਨ ਜਾ ਵੜੀ ਜੀ ਹਨਾ, ਤੇ ਇੱਥੇ ਹੀ ਬਾਈ ਜੀ ਮੰਨ ਲਓ ਬੱਚੀਆਂ ਲਈਆਂ, ਹਰੇਕ ਨੂੰ ਦੱਸ ਕੇ ਦੇਵਾਂਗੇ ਆਪਾਂ।
ਸਹੀ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਧੌਣ ਦੇ ਉੱਤੇ ਦੱਸੋ ਵੈਕਸੀਨ ਕਰਾਉਣ ਤੋਂ ਬਾਅਦ ਚ ਇੱਕ ਗੰਢ ਜੀ ਵੱਜ ਗਈ। ਬਾਕੀ ਮੈਂ ਹਮੇਸ਼ਾ ਤੋਂ ਇਹ ਗੱਲ ਦੇ ਉੱਤੇ ਜ਼ੋਰ ਦਿੱਤਾ ਵੀ ਪਸ਼ੂ ਖਰੀਦਣਾ ਕੋਲ ਆ ਕੇ ਦੇਖੋ, ਕਿਉਂਕਿ ਸਾਹਮਣੋਂ ਦੇਖ ਕੇ ਪਸ਼ੂ ਦੀ ਸਹੀ ਮਾਇਨਿਆਂ 'ਚ ਜੱਜਮੈਂਟ ਹੋਣੀ ਹੁੰਦੀ ਹੈ। ਸੋਹਣਾ ਰੰਗ ਰੂਪ ਹੈ, ਬਾਕੀ ਧੌਣ ਦੇ ਉੱਤੇ ਉਹ ਵੈਕਸੀਨ ਨਾਲ ਇੱਕ ਗੰਢ ਜੀ ਵੱਜੀ ਵੀ ਹੈ। ਇੱਕ ਲਾਸਟ ਉੱਤੇ ਵੱਛੀ ਤੁਹਾਨੂੰ ਦਿਖਾਉਣੇ ਜਰਸੀਆਂ ਚੋਂ ਛੇਵੇਂ ਨੰਬਰ ਤੇ। ਨਿਰਮਲ ਬਾਈ,
ਇਹ ਬਾਈ ਦੋ ਦੰਦ ਬੱਚੀ ਹੈ ਜੀ, ਆਪਾਂ ਇਹ ਗੱਡੀ ਭਰੀ ਜਰਸੀਆਂ ਦੀ, ਤੇ ਉਹਨਾਂ 'ਚ ਫਿਰ ਉਹ ਕਹਿੰਦੇ ਵੀ ਇੱਕ ਐਚ ਐਫ ਪਾਉਣੀ ਆ, ਫਿਰ ਉਹ ਵੀ ਵੱਡੀ ਵੈੜ ਸੀ, ਫਿਰ ਗਿਆਰਾਂ ਪੈਂਦੀਆਂ ਸੀਗੀਆਂ ਜੀ, ਫਿਰ ਇਹ ਰੱਖ ਲਈ ਆਪਾਂ ਗੱਡੀ 'ਚ।
ਠੀਕ ਹੈ, ਅੱਛਾ ਠੀਕ ਹੈ। ਇਹ ਇਹ ਰੱਖ ਲਈ ਤੇ ਉਹਨਾਂ ਨੂੰ ਫਿਰ ਦਸ ਨੌ,
ਦਸ ਹੀ ਜਾਣੀਆਂ ਜੀ, ਦਸ ਹੀ ਅਲਾਊਡ ਆ ਜੀ, ਫਿਰ ਗਿਆਰਾਂ 'ਚ ਕਈ ਵਾਰੀ ਫਸਣ ਪਤਾ ਜੀ।
ਠੀਕ ਹੈ, ਨੌ ਜਰਸੀ ਦੇ ਦਿੱਤੀਆਂ ਤੇ ਇੱਕ ਐਚ ਐਫ ਦੇ।
ਇੱਕ ਇੱਕ ਐਚ ਐਫ ਦੇ ਦਿੱਤੀ। ਹਾਂਜੀ।
ਠੀਕ ਹੈ, ਇਹ ਹੁਣ ਕਿੰਨੇ ਚਿਰ ਦੀ ਗੱਭਣ ਹੈ?
ਨਹੀਂ, ਇਹ ਗੱਭਣ ਨਹੀਂ ਜੀ, ਇਹ ਸੀਮਨ ਲੱਗਾ ਬਾਈ।
ਅੱਛਾ, ਇਹ ਗੱਭਣ, ਠੀਕ ਹੈ,
ਹਾਂਜੀ, ਉਹ 'ਚ ਵੀ ਦੱਸਿਆ ਸੀਗਾ ਜੀ ਸੀਮਨ ਲੱਗਿਆ ਵਾ, ਉਹ ਨਿਕਲ ਹੈਗੀ।
ਅੱਛਾ ਠੀਕ ਹੈ,
ਉਹਨਾਂ ਛੇ ਆਪਣੀਆਂ ਵੜਾਂ ਸੀਗੀਆਂ ਜਰਸੀ ਦੀਆਂ, ਮੰਨ ਲਓ ਗੱਭਣ ਸੀ, ਦੋ ਸੂਈਆਂ ਵਾਂ, ਇੱਕ ਸੂਈ ਵੀ, ਪੰਜ ਸੂਣ ਵਾਲੀਆਂ, ਤੇ ਚਾਰ ਹੀ ਹਿੱਪਰ ਸੀਗੇ ਜੀ।
ਹੂੰ ਠੀਕ ਹੈ, ਅੱਛਾ, ਓਕੇ।
ਹਾਂਜੀ।
ਸੋ ਦੋਸਤੋ ਇਹ ਗੱਭਣ ਨਹੀਂ ਗੀ ਵੱਛੀ, ਦੋ ਦੰਦ ਹੈ। ਤੇ ਇਹ ਬਾਈ ਕਹਿੰਦਾ ਵੀ ਗੱਡੀ ਚੋਂ ਉਹਨਾਂ ਨੇ ਐਚ ਐਫ ਭਰ ਲਈ ਤੇ ਇਹ ਵੀਰ ਨੇ ਰੋਕ ਲਈ ਕੋਲ। ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਬੜਾ ਸੋਹਣਾ ਇਹਦਾ ਢਾਂਚਾ ਹੈ। ਬਰੀਡ ਕੁਆਲਿਟੀ ਦੀ ਜੱਜਮੈਂਟ ਤੁਸੀਂ ਵੀਡੀਓ 'ਚੋਂ ਕਰ ਸਕਦੇ ਹੋ। ਪੂਰੀ ਸੰਭੀ ਹੋਈ ਵੈੜ ਹੈ। ਇਹਦੀ ਏ ਆਈ ਹੋਈ ਹੈ ਕਿ ਨਹੀਂ ਹੋਈ?
ਏ ਆਈ ਹੋਈ ਵੀ ਹੈ ਜੀ, ਆਪਾਂ ਤਾਂ ਖਾਲੀ ਕਰਕੇ ਸੌਦਾ ਕਰਨਾ ਜੀ।
ਹੂੰ ਠੀਕ ਹੈ, ਓਕੇ।
ਹਾਂਜੀ,
ਸੋ ਵੈਸੇ ਜੇ ਕੋਈ ਚੈੱਕ ਕਰਾਉਣੀ ਚਾਹਵੇ ਅੰਦਰੋਂ ਕਰਾ ਸਕਦਾ?
ਅੰਦਰੋਂ ਚੈੱਕ ਕਰਵਾ। ਹਾਂਜੀ ਹਾਂਜੀ।
ਠੀਕ ਹੈ,
ਕੋਈ ਬੱਚੇ ਦਾ ਨਹੀਂ ਵਗੈਰਾ ਜਾਂ ਕੋਈ ਹੋਰ ਵੀ ਉਹਨਾਂ ਕੋਈ ਕੋਈ ਬਰਸੈਲਾ ਟੈਸਟ ਕਰਵਾਉਣਾ ਜੀ, ਉਹ ਵੀ ਕਰਵਾ ਸਕਦਾ ਜੀ ਆਪ।
ਓਕੇ, ਉਹ ਵੀ ਕਰਾ ਸਕਦਾ, ਠੀਕ ਹੈ।
ਹਾਂਜੀ।
ਸੋ ਦੋਸਤੋ ਦੋ ਦੰਦ ਵੱਛੀ ਪੂਰੀ ਸੰਭੀ,
ਉਹ ਵੈਸੇ ਠੰਡੇ ਠੀਕ ਸਰੀਰ ਬਹੁਤ ਹੈ ਜੀ, ਆ ਦੇਖੋ।
ਹੂੰ ਸਹੀ ਹੈ, ਸੋਹਣਾ ਢਾਂਚਾ ਦੱਸੋ।
ਹਾਂਜੀ।
ਸੋ ਸਟਰਕਚਰ ਇਹਦਾ ਤੁਸੀਂ ਦੇਖ ਲਓ। ਏ ਆਈ ਹੋਈ ਵੀ ਆ, ਪਰ ਹਜੇ ਕਿਉਂਕਿ ਟਾਈਮ ਥੋੜਾ ਹੋਇਆ ਤੇ ਇਹਨੂੰ ਆਪਾਂ ਗੱਭਣਾ ਚ ਨਹੀਂ ਮੰਨਾਂਗੇ।
ਥਣ ਦਿਖਾ ਦਿਓ ਜੀ ਮਾੜੇ ਜੀ।
ਦੰਦ ਤਾਂ ਦਿਖਾਤੇ ਥਣ, ਹਾਂ ਠੀਕ ਹੋ।
ਹਾਂਜੀ,
ਸੋ ਦੋਸਤੋ ਥਣ ਇਹਦੇ ਤੁਹਾਨੂੰ ਦਿਖਾ ਦਿੰਦਾ।
ਬੜੇ ਸੋਹਣੇ।
ਹੂੰ ਥਣ ਦੋਸਤੋ ਚਾਰੇ ਸੋਹਣੇ ਆ, ਦੁੱਧ ਵਾਲੇ ਥਣ ਜਿਹੜੇ ਚਾਰੇ ਹੀ ਬਹੁਤ ਚੰਗੇ ਆ। ਇਹ ਤੋਂ ਅੱਗੇ ਐਚ ਐਫ ਛੋਟੇ ਬੱਚੇ।
ਬਸ ਜਿਹੜੇ ਆਹ ਬੱਚੇ ਖੜੀ ਤਿੰਨ ਕੁ ਪਹਿਲੇ, ਇਹ ਛੇ ਸੱਤ ਮਹੀਨੇ ਦਾ ਬਸ ਇਹ ਜਾਈ ਇਹਨਾਂ ਦੀ ਬਸ, ਪੰਜਾਂ ਦੀ ਛੇਆਂ ਦੀ।
ਹੂੰ ਠੀਕ ਹੈ, ਓਕੇ, ਤੋਰ ਦੇ।
ਹਾਂਜੀ ਹਾਂਜੀ।
ਸੋ ਛੇ ਸੱਤ ਮਹੀਨੇ ਉਮਰ ਦੋਸਤੋ ਇਹ ਛੋਟੇ ਬੱਚੇ ਆ। ਘੁਮਾ ਦੇ ਬਈ। ਇਸ ਤੋਂ ਬਾਅਦ ਚ ਇੱਕ ਹੋਰ ਐਚ ਐਫ ਪੱਖ ਚ ਪੈਂਦੀ ਵੈੜ, ਤੇ ਇਹਦਾ ਵੀ ਢਾਂਚਾ ਤੁਸੀਂ ਦੇਖ ਲਓ। ਤਿੰਨ ਨੰਬਰ ਤੇ ਵਾਈਟ ਫੇਸ ਵਾਲੀ ਵੱਛੀ ਹੈ। ਇਹ ਜਿਹੜੀਆਂ ਵੱਛੀਆਂ ਹੁੰਦੀਆਂ ਨੇ, ਇਹਨਾਂ ਨੂੰ ਰੱਜਵੀਂ ਫੀਡ ਮਿਲਣ ਲੱਗ ਜੇ ਤੇ ਪੰਦਰਾਂ ਕੁ ਦਿਨਾਂ 'ਚ ਰੰਗ ਰੂਪ ਆਪਦਾ ਸਾਰਾ ਹੀ ਬਦਲ ਜਾਂਦਾ ਹੁੰਦਾ, ਕਿਉਂਕਿ ਗਾਵਾਂ ਦੇ ਮਾਮਲੇ 'ਚ ਇਹਨਾਂ ਦੀ ਗਰੋਥ ਬਹੁਤ ਹੈ ਤੇ ਜਿਹੜੀ ਚੀਜ਼ ਦੀ ਗਰੋਥ ਜ਼ਿਆਦਾ ਹੈ ਉਹਨੂੰ ਜਦੋਂ ਖੁਰਾਕ ਮਿਲਦੀ ਹੈ ਉਹਦਾ ਸਰੀਰਕ ਵਿਕਾਸ ਵੀ ਛੇਤੀ ਹੁੰਦਾ ਹੈ। ਡੇਢ ਡੇਢ ਦੋ ਦੋ ਸਾਲ ਦੀਆਂ ਵਹਿੜਾਂ ਆਮ ਸੂ ਪੈਂਦੀਆਂ, ਮਤਲਬ ਖੁਰਾਕ ਚੰਗੀ ਪਾਉਣ ਲੱਗ ਪੋਗੇ ਤੇ ਵੱਛੀਆਂ ਜਿਹੜੀਆਂ ਦਸੰਬਰ ਜਨਵਰੀ ਤੱਕ ਜਾਂਦਿਆਂ ਹੀ ਗੱਭਣ ਹੋ ਜਾਣਗੀਆਂ। ਬਾਕੀ ਪਸ਼ੂ ਸੰਭਾਲ ਦੇ ਉੱਤੇ ਹੁੰਦਾ। ਛੋਟੀ ਉਮਰ ਦਾ ਹੀ ਬੱਚਾ ਦੋਸਤੋ ਇਹ ਵੀ ਵੱਛੀ। ਮੋੜ ਲਾ ਬਾਈ। ਜਿਹੜੇ ਭਰਾ ਕੋਲ ਸਾਈਲੇਜ ਵਗੈਰਾ ਹੈਗਾ ਤਾਂ ਉਹਨੂੰ ਕੋਈ ਦਿੱਕਤ ਨਹੀਂ ਹੈ, ਉਹ ਇਸ ਸਾਈਲੇਜ ਦੇ ਨਾਲ ਭਾਵੇਂ ਥੋੜ੍ਹੀ ਬਹੁਤੀ ਫੀਡ ਐਡ ਕਰ ਲੇ, ਕਿਉਂਕਿ ਦਾਣਾ ਸਾਈਲੇਜ ਚੋਂ ਮਿਲ ਜਾਣਾ ਹੁੰਦਾ ਤੇ ਉਹਦੇ ਨਾਲ ਹੀ ਗਰੋਥ ਇਹਨਾਂ ਦੀ ਹੋਣ ਲੱਗ ਜਾਂਦੀ ਹੈ। ਚਾਰ ਨੰਬਰ ਤੇ ਸੀ ਇਹ ਵੱਛੀ, ਸੋ ਇਹ ਪੰਜ ਨੰਬਰ ਦੇ ਉੱਤੇ ਵੱਛੀ ਤੋਰਾਂਗੇ। ਢਾਂਚੇ ਇਹਨਾਂ ਦੇ ਤੁਸੀਂ ਦੇਖੀ ਜਾਓ, ਬਾਕੀ ਕੋਲ ਆ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਲਿਆ ਬਈ। ਇਹ ਤੋਂ ਅੱਗੇ ਇੱਕ ਬਲੈਕ ਜਿਹੇ ਰੰਗ ਦੇ ਵਿੱਚ ਬੜੀ ਸੋਹਣੀ ਵੱਛੀ ਬਾਈ ਖੋਲੂਗਾ ਛੇ ਨੰਬਰ ਦੇ ਉੱਤੇ। ਟੋਟਲ ਦਸ ਹੈ ਜਿਹੜੀਆਂ ਐਚ ਐਫ ਪੱਖ ਦੀਆਂ ਵਹਿੜਾਂ। ਬਣਾਵਟ ਦੇਖਿਓ ਇਹਦੀ ਵੀ।
ਸੋਹਣੀ ਸੰਭੀ ਹੋਈ ਵੱਛੀ ਹੈ ਦੋਸਤੋ, ਤਾਂ ਹੀ ਭੱਜਦੀ ਨੱਸਦੀ। ਦੇਖੋ ਬਣਤਰ ਇਹਦੀ। ਲੈ ਚੱਲ। ਛੋਟਾ ਜਿਹਾ ਫੇਸ, ਸੋਹਣਾ ਰੰਗ, ਮਸਤੀ ਕਰਦੀ ਹੈ, ਗੁਲਾਬੀ ਰੰਗ ਦੇ ਇਹਦੇ ਥਣ। ਸੱਤ ਨੰਬਰ ਤੇ ਇਹ ਖੀਰੀਆਂ ਹੀ ਆ ਨਿਰਮਲ ਬੱਚੇ?
ਹਾਂਜੀ, ਖੀਰੀਆਂ ਖੀਰੀਆਂ ਸਾਰੀਆਂ ਦੰਦ ਪੜਦੇ ਨੇ ਜੀ।
ਠੀਕ, ਬਹੁਤ ਕੋਈ ਗੱਲ ਨਹੀਂ, ਠੀਕ ਆ, ਦਿਖਾ ਦੇ।
ਹਲੋ।
ਸਹੀ ਹੈ। ਉਹ ਵੱਛੀ ਦਾ ਢਾਂਚਾ ਇਹਦਾ ਵੀ ਦੇਖਿਓ, ਸੋਹਣੇ ਸਟਰਕਚਰ ਦੀ ਵਹਿੜ ਆ ਦੋਸਤੋ। ਲਿਆ ਬਈ। ਅੱਠ ਨੰਬਰ ਦੇ ਉੱਤੇ ਇੱਕ ਹੋਰ ਡੱਬੀ ਵੱਛੀ, ਦੰਦ ਸੌਖੇ ਦਿਖਾ ਲਏ ਤਾਂ ਦੇਖ ਹੀ ਲੈਣੇ ਆ।
ਖੀਰੀ ਹੈ ਜੀ, ਦੰਦ ਦਿਖਾਉਣੇ ਨੇ।
ਰਹਿਣ ਤੋ ਠੀਕ ਹੈ, ਖੀਰੀ ਹੈ ਦੋਸਤੋ।
ਇਹ ਖੁੱਲੀਆਂ ਆਈਆਂ ਜੀ।
ਆ ਕੇ ਤੁਸੀਂ ਜਿਹੜਾ ਵੀ ਜੋ ਖਰੀਦਣਾ ਚਾਹੋ ਉਹ ਦੇਖ ਲਿਓ, ਕਿਉਂਕਿ ਵੀਡੀਓ ਬਣਾਉਣੀ ਹੁੰਦੀ ਹੈ, ਫਿਰ ਪਸ਼ੂ ਜੇ ਡਰ ਜੇ ਤਾਂ ਫਿਰ ਉਹ ਬਾਹਲਾ ਭੱਜਣ ਨੱਸਣ ਜੇ ਲੱਗ ਜਾਂਦਾ। ਵੈਸੇ ਛੋਟਾ ਜਿਹਾ ਫੇਸ ਵੀ ਦੱਸਦਾ ਹੈ ਵੀ ਇਹ ਖੀਰੀ ਵੱਛੀ ਹੈ। ਬਣਤਰ ਇਹਦੀ ਵੀ ਤੁਸੀਂ ਦੇਖ ਲਓ, ਇਹ ਵੀ ਗੁਲਾਬੀ ਰੰਗ ਦੇ ਥਣ ਇਹਦੇ ਵੀ। ਇਹ ਤੋਂ ਅੱਗੇ ਨੌ ਤੇ ਦਸ ਨੰਬਰ ਦੇ ਉੱਤੇ ਵੱਛੀਆਂ ਤੁਹਾਨੂੰ ਦਿਖਾਉਣੇ। ਖੀਰੀ ਕਨਫਰਮ। ਨਿਰਮਲ ਇਧਰ ਇੰਟਰਲੋਕ ਨੂੰ ਜਾਣ ਦੀ ਬਈ।
ਠੀਕ ਹੈ ਜੀ।
ਬਹੁਤ ਸੋਹਣਾ ਫੇਸ ਆ ਦੋਸਤੋ ਵੱਛੀ ਦਾ, ਬਾਕੀ ਤੋਰੂਗਾ ਬਈ ਤਾਂ ਤੁਹਾਨੂੰ ਦਿਸ ਜਾਣੀ ਹੈ। ਘੁਮਾ ਦੇ ਬਈ ਇੱਥੇ। ਬਹੁਤ ਸੋਹਣੀ ਵੱਛੀ ਵਾਈਟ ਰੰਗ ਦੇ ਵਿੱਚ। ਮੋੜ ਲਓ, ਦੇਖੋ ਇਹਦੀ ਬਣਾਵਟ। ਨੌ ਨੰਬਰ ਦੇ ਉੱਤੇ ਸੀ ਤੇ ਦਸ ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਦੰਦ ਇਹਦੇ ਵੀ ਪਹਿਲਾਂ ਦੇਖ ਲਈਏ, ਖੀਰੀ ਕਨਫਰਮ।
ਇਹ ਦਸ ਨੰਬਰ ਦੇ ਉੱਤੇ ਵੱਛੀ ਜਿਹੜੀ ਤੁਸੀਂ ਦੇਖ ਰਹੇ ਹੋ। ਸੋ ਅੱਜ ਦੀ ਜਿਹੜੀ ਵੀਡੀਓ ਆ ਦੋਸਤੋ, ਇਹਦੇ 'ਚ ਟੋਟਲ ਨਗ ਸੋਲਾਂ ਤੁਹਾਨੂੰ ਦਿਖਾਏ ਆ, ਜਿਹਦੇ 'ਚ ਦਸ ਐਚ ਐਫ ਪੱਖ ਦੀਆਂ ਵਹਿੜਾਂ ਤੇ ਛੇ ਜਰਸੀ ਪੱਖ 'ਚ। ਨਗ ਜਿਹੜਾ ਮਰਜ਼ੀ ਖਰੀਦ ਲਓ। ਲਾਸਟ ਉੱਤੇ ਫੇਰ ਉਹੀ ਬੇਨਤੀ ਹੈ ਵੀ ਪਸ਼ੂ ਤੁਸੀਂ ਆ ਕੇ ਦੇਖਣਾ, ਤਸੱਲੀ ਆਪ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।